ਹਾਂਜੀ ਵੀ ਸੱਜਣੋ, ਕੀ ਹਾਲ ਚਾਲ ਆ ਸਾਰਿਆਂ ਦੇ? ਆਸ ਕਰਦਾ ਸਾਰੇ ਠੀਕ ਹੋਵੋਗੇ। ਕਹਿੰਦੇ ਜੀ ਇੱਕ ਜੰਗ ਤਾਂ ਲੱਗੀ ਸੀਗੀ ਭਾਰਤ ਪਾਕਿਸਤਾਨ ਦੇ ਬਾਰਡਰ ਤੇ, ਤੇ ਇੱਕ ਜੰਗ ਲੱਗੀ ਸੀ ਕਿਸਾਨ ਦੇ ਖੇਤ ਦੇ ਵਿੱਚ, ਜਿਹੜਾ ਹਰ ਰੋਜ਼ ਮੂੰਹ ਤਾਂਹ ਨੂੰ ਚੱਕ ਕੇ ਆਖੀ ਜਾਂਦਾ, ਯਾਰ ਡੀਏਪੀ ਪਾਈਏ ਕਿ ਨਾ ਪਾਈਏ, ਚੱਲ ਸੁਪਰ ਪਾ ਲੈਂਦੇ ਆ। ਇੱਕ ਜੰਗ ਉੱਥੇ ਲੱਗੀ ਹੋਈ ਹੈ ਤੇ ਜੰਗਾਂ ਇਹ ਦੋਨੇ ਇੰਟਰਕਨੈਕਟਡ ਹੈ, ਚਾਹੇ ਇਹਨੂੰ ਕੋਈ ਮੰਨੇ ਤੇ ਚਾਹੇ ਕੋਈ ਇਹਨੂੰ ਨਾ ਮੰਨੇ। ਹੁਣ ਜਿਹੜੀ ਭਾਰਤ ਪਾਕਿਸਤਾਨ ਵਾਲੀ ਜੰਗ ਸੀ ਉਹ ਤਾਂ ਗਈ ਨਿੱਬੜ, ਪਰ ਜਿਹੜੀ ਆ ਖਾਦਾਂ ਵਾਲੀ ਜੰਗ ਆ ਨਾ, ਉਹ ਚੱਲ ਰਹੀ ਹੈ। ਹੁਣ ਇਹ ਜੰਗ ਇਹਨੂੰ ਮੈਂ ਤਾਂ ਨਾਂ ਦੇ ਰਿਹਾ ਕਿਉਂਕਿ ਇਹ ਵਾਕਈ ਜੰਗ ਹੈ, ਟ੍ਰੇਡ ਵਾਰ ਚੱਲ ਰਿਹਾ, ਜਿਹਦੇ ਕਰਕੇ ਚਾਈਨਾ ਨੇ ਭਾਰਤ ਦੀ ਅੱਸੀ ਪਰਸੈਂਟ fertilizer supply freeze ਕੀਤੀ ਹੈ। ਤੁਸੀਂ ਰੋਜ਼ ਖਬਰਾਂ ਸੁਣਦੇ ਆ, ਕਹਿੰਦੇ ਜੀ ਅੱਜ ਨਕਲੀ ਡੀਏਪੀ ਫੜੀ ਗਈ, ਅੱਜ ਨਕਲੀ ਸੁਪਰ ਫੜੀ ਗਈ। ਇਹ ਫੜੀ ਕਿਉਂ ਗਈ? ਨਕਲੀ ਬਣੀ ਹੀ ਕਿਉਂ? ਜੇ ਮੰਨ ਕੇ ਚੱਲੋ ਉਹ ਬੂਸਟ ਦੇ ਵਿੱਚ ਸਪਲਾਈ ਹੁੰਦੀ, ਸਪਲਾਈ ਲਾਈਨ ਹੀ ਇੰਨੀ ਤਕੜੀ ਹੁੰਦੀ ਤਾਂ ਉਹਦੇ ਨਕਲੀ ਚੀਜ਼ ਬਣਦੀ ਨਹੀਂ। ਨਕਲੀ ਚੀਜ਼ ਜਾਂ ਤਾਂ ਉਦੋਂ ਬਣਦੀ ਹੈ ਜਦੋਂ ਬਲੈਕ ਹੁੰਦੀ ਹੈ, ਤੇ ਜਾਂ ਉਦੋਂ ਹੁੰਦੀ ਹੈ ਜਦੋਂ ਮੰਨ ਕੇ ਚੱਲੋ ਰੇਟ ਹੀ ਬਾਹਲਾ ਨਜਾਇਜ਼ ਹੋਵੇ। ਦੋ ਟਾਈਮਾਂ ਦੇ ਉੱਤੇ ਨਕਲੀ ਚੀਜ਼ਾਂ ਬਣਦੀਆਂ ਹੁੰਦੀਆਂ। ਹੁਣ ਧਿਆਨ ਸਾਰਿਆਂ ਦਾ ਕਿਹਦੇ ਪਾਸੇ ਹੈ? ਨਕਲੀ ਖਾਦਾਂ ਫੜੀਆਂ ਗਈਆਂ, ਪਰ ਉਹਦਾ ਪੜਚੋਲ ਕਿਸੇ ਨੇ ਨਹੀਂ ਕੱਢਿਆ ਵੀ ਇਹ ਕਿਉਂ ਹੋਇਆ। ਕਿਉਂ ਤਾਂ ਕਰਕੇ ਹੋਇਆ ਸੱਜਣੋ, ਜਿਹੜੀ ਚਾਈਨਾ ਨੇ ਸਪਲਾਈ ਰੋਕੀ ਸੀ, ਉਹ ਸਪਲਾਈ ਲਾਈਨ ਕਣਕ ਦੇ ਟਾਈਮ ਦੀ ਰੁਕੀ ਹੋਈ ਹੈ। ਜਦੋਂ ਆਪਣਾ ਕਣਕ ਦਾ ਆਪਾਂ ਕਹਿੰਦੇ ਆ ਵੀ ਕਣਕ ਬੀਜ ਰਹੇ ਸੀਗੇ, ਉਸ ਟਾਈਮ ਦੀ ਸਪਲਾਈ ਚੇਨ ਰੁਕੀ ਹੋਈ ਹੈ। ਇੱਕ ਦੋ ਵਾਰੀ ਇਹ ਟ੍ਰੇਡ ਵਾਰ ਪਹਿਲਾਂ ਵੀ ਹੋ ਚੁੱਕੀ ਹੈ, ਜਿਹਦੇ ਕਰਕੇ ਕੀ ਹੈ, ਜਦੋਂ ਆਪਣਾ ਮੰਨ ਕੇ ਚਲੋ ਸੀਜ਼ਨ ਆਉਂਦਾ ਬਿਜਾਈ ਦਾ, ਉਸ ਟਾਈਮ ਜਦੋਂ ਸਪਲਾਈ ਚੇਨ ਟੁੱਟਦੀ ਹੈ ਜਾਂ ਰੁਕਦੀ ਹੈ, ਡਿਲੇ ਹੁੰਦੀ ਹੈ, ਜਾਂ ਉਹਦੇ ਨਾਲ ਕੀ ਹੈ, ਮਾਰਕੀਟ ਦੇ ਵਿੱਚ ਇੱਕ ਤਰ੍ਹਾਂ ਦਾ ਬੂਸਟ ਆਉਂਦਾ, ਜਿਹਦੇ ਨਾਲ ਖਾਦਾਂ ਦੇ ਪ੍ਰਾਈਸ ਹੈ ਉਹ ਹਾਈਪ ਕਰ ਜਾਂਦੇ ਆ ਬਹੁਤ ਵੱਡੇ, ਜਿਹਦੇ ਕਰਕੇ ਕਿਸਾਨ ਦਾ ਨੁਕਸਾਨ ਹੋ ਰਿਹਾ। ਪਰ ਜਿਹੜਾ ਆਮ ਬੰਦਾ ਫਿਰ ਰਿਹਾ ਉਹ ਕਹਿੰਦਾ ਯਾਰ ਆਪਾਂ ਕੀ ਕੀ ਮਤਲਬ ਇਹ ਕਿਸਾਨ ਐਵੇਂ ਧਰਨਾ ਲਾਉਂਦੇ ਤੁਰੇ ਫਿਰਦੇ ਆ, ਵੀ ਆਪਣਾ ਖਾਦਾਂ ਦੇ ਨਾਲ ਆਪਣਾ ਕੀ ਮਤਲਬ, ਨਾ ਆਪਾਂ ਵਾਹੀ ਕਰਦੇ, ਨਾ ਆਪਾਂ ਨੂੰ ਖਾਦਾਂ ਦੀ ਜ਼ਰੂਰਤ ਹੈ। ਪਰ ਸੱਜਣੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਜੇ ਕਣਕ ਦੇ ਝਾੜ ਘਟਦੇ ਆ ਜਾਂ ਝੋਨੇ ਦੇ ਝਾੜ ਘਟਦੇ ਆ, ਤੁਸੀਂ ਇਹ ਕਣਕ ਦਾ ਰੇਟ ਵੈਸੇ ਸੁਣਿਆ ਹੀ ਹੋਊਗਾ ਸਾਰਿਆਂ ਨੇ, ਸਤਾਈ ਅਠਾਈ ਸੌ ਤਾਂ ਹਰ ਰੋਜ਼, ਕਿਉਂਕਿ ਮਾਰਕੀਟ ਆਪਾਂ ਕਵਰ ਕਰਦੇ ਹਾਂ, ਸਤਾਈ ਅਠਾਈ ਸੌ ਰੁਪਈਆ ਆਮ ਚੱਲ ਰਿਹਾ। ਤੇ ਜੇ ਕਣਕ ਦਾ ਝਾੜ ਘਟ ਜਾਂਦਾ, ਇਹ ਰੇਟ ਕਿੱਥੇ ਜਾਣਾ ਸੀ? ਤੁਸੀਂ ਮੰਨੋ ਤਾਂ ਸਹੀ, ਜੇ ਕਣਕ ਦਾ ਪੰਜਾਹ ਮਣ ਵਾਲਾ ਝਾੜ ਵੀਹ ਮਣ ਤੇ ਆ ਕੇ ਖੜ ਜੇ ਜਾਂ ਪੱਚੀ ਮਣ ਤੇ ਆ ਕੇ ਖੜ ਜੇ, ਬਣੂ ਕੀ? ਫਾਸਫੋਰਸ ਤੱਤ ਇਹੋ ਜਿਹਾ ਵੀ ਜਿਹਤੋਂ ਬਿਨਾਂ ਕਣਕ ਨਹੀਂ ਹੋ ਸਕਦੀ।
ਤੇ ਇਹਨੂੰ ਪਾਉਣਾ ਹੀ ਪਾਉਣਾ ਪੈਣਾ, ਚਾਹੇ ਕਣਕ ਹੋਏ ਚਾਹੇ ਝੋਨਾ ਹੋਵੇ। ਝੋਨੇ ਦੇ ਵਿੱਚ ਚਲੋ ਆਪਾਂ ਸੁਪਰ ਪਾ ਲੈਂਦੇ ਹਾਂ, ਜਦੋਂ ਕਣਕ ਦੇ ਵਿੱਚ ਆਪਾਂ ਪੂਰਤੀ ਕਰਤੀ ਫਾਸਫੋਰਸ ਦੀ, ਉਦੋਂ ਆਪਾਂ ਸੁਪਰ ਪਾ ਲੈਂਦੇ ਹਾਂ ਝੋਨੇ ਦੇ ਵਿੱਚ। ਪਰ ਅਖੀਰ ਨੂੰ ਜਦੋਂ ਇਹ ਚੀਜ਼ ਸਪਲਾਈ ਘਟ ਗਈ ਜਾਂ ਮਿੱਟੀ ਪਾਉਣ ਹੀ ਲੱਗ ਗਏ ਆਪਾਂ, ਹੁਣ ਕਿਸਾਨ ਨੂੰ ਤਾਂ ਐਂ ਪਤਾ ਨਾ ਵੀ ਮੇਰੇ ਕੋਲ ਅਠਾਰਾਂ ਛਿਆਲੀ ਆ ਗਈ, ਪਰ ਉਹਨੂੰ ਐਂ ਤਾਂ ਨਹੀਂ ਪਤਾ ਵੀ ਮੈਨੂੰ ਕੀ ਦੇਈ ਜਾਂਦੇ ਆ। ਆ ਹੁਣ ਪਿੰਡ ਸੱਕਾਂ ਵਾਲੀ ਦੀ ਘਟਨਾ ਹੋਈ ਹੈ, ਉੱਥੇ ਤਿੰਨ ਸੌ ਏਕੜ ਦੇ ਨੇੜੇ ਖਰੀਬ ਖਰਾਬ ਹੋ ਗਿਆ ਝੋਨਾ। ਕੀ ਹੋਇਆ? ਸੁਪਰ ਦੀ ਥਾਂ ਤੇ ਜਿਪਸਮ ਦੇਤੀ। ਚਲੋ ਉਹ ਥੋੜ੍ਹੀ ਜਿਹੀ ਕਿਸਾਨਾਂ ਦਾ ਵੀ ਕਸੂਰ ਹੈ ਵੀ ਟੈਕਨੀਕਲ ਨਹੀਂ ਪੜ੍ਹੇ, ਠੀਕ ਹੈ। ਤੇ ਬਾਕੀ ਇਹ ਐਡਾ ਨਹੀਂ ਕੋਈ ਹੁੰਦਾ ਵੀ ਸੁਸਾਇਟੀ ਦੇ ਸੈਕਟਰੀ ਨੂੰ ਨਹੀਂ ਪਤਾ ਵੀ ਕੀ ਚੀਜ਼ ਆ ਰਹੀ ਹੈ ਮੇਰੀ ਸੁਸਾਇਟੀ ਦੇ ਵਿੱਚ, ਜਾਂ ਜਿਹੜਾ ਮੈਨੇਜਰ ਹੈ ਉਹਨੂੰ ਨਹੀਂ ਪਤਾ ਵੀ ਮੈਂ ਕੀ ਚੀਜ਼ ਅਪਲਾਈ ਕਰਾ ਰਿਹਾ। ਇਹ ਸਾਰਾ ਕੁਝ ਰਲੀਆਂ ਮਿਲੀਆਂ ਖੇਡਾਂ ਹੁੰਦੀਆਂ। ਪਰ ਅਬੋਹਰ ਦੇ ਵਿੱਚ ਬਾਗਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਜ਼ਿਮੀਂਦਾਰ ਨੇ ਡੀਏਪੀ ਲੈ ਕੇ ਪਾਈ, ਪਰ ਉਹ ਨਿਕਲੀ, ਉਹਦੇ ਜੋ ਸੈਂਪਲ ਚੈੱਕ ਹੋਏ ਉਹ 'ਚ ਕੁਝ ਵੀ ਨਹੀਂ ਨਿਕਲਿਆ। ਸੋ ਇਹਦੇ ਵਿੱਚ ਬਹੁਤ ਵੱਡਾ ਧਾਂਦਲਾ ਚੱਲ ਰਿਹਾ, ਧਾਂਦਲੀ ਚੱਲੂਗੀ ਵੀ, ਪਰ ਅਖੀਰ ਨੂੰ ਸੁਣਵਾਈ ਕਿਤੇ ਨਹੀਂ। ਇਹ ਚੀਜ਼ ਦੇ ਵਿੱਚ ਹਰੇਕ ਬੰਦੇ ਨੂੰ ਸਾਥ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇਹ ਇਕੱਲਾ ਕਿਸਾਨ ਦੇ ਕਰਕੇ ਨਹੀਂ, ਤੁਹਾਡੇ ਤੇ ਵੀ ਇਹ ਚੀਜ਼ ਦਾ ਪ੍ਰਭਾਵ ਪੈਣਾ। ਜੇ ਝਾੜ ਘਟਣਗੇ ਤੇ ਹਰੇਕ ਚੀਜ਼ ਦਾ ਰੇਟ ਵਧੂਗਾ, ਉਹਦੇ ਨਾਲ ਆਮ ਇਨਸਾਨ ਨੂੰ ਵੀ ਫਰਕ ਪੈਣਾ। ਤੇ ਜਿਹੜਾ ਰੋਟੀ ਖਾਂਦਾ ਜਾਂ ਮੰਨ ਕੇ ਚਲੋ ਸਰਵਾਈਵਲ ਹੈ ਕਿਸੇ ਦਾ ਵੀ, ਰੋਟੀ ਦਾ ਹੋਇਆ ਚਾਹੇ ਕਿਸੇ ਚੀਜ਼ ਦਾ ਵੀ ਹੋਇਆ, ਕੋਈ ਵੀ ਮੀਲ ਲੈਂਦਾ ਬੰਦਾ, ਉਹ ਤੇ ਹਰੇਕ ਤੇ ਪ੍ਰਭਾਵ ਪੈਣਾ। ਸੋ ਇਹ ਜੰਗ ਇਕੱਲਿਆਂ ਦੀ ਨਹੀਂ ਸੀ ਬਾਈ, ਜੰਗ ਸਾਰਿਆਂ ਦੀ ਸੀ। ਚਲੋ ਬਾਰਡਰ ਵਾਲੀ ਜੰਗ ਤਾਂ ਨਿਬੜ ਗਈ, ਪਰ ਕਿਸਾਨ ਵਾਲੀ ਜੰਗ ਹਜੇ ਚੱਲੂਗੀ, ਕਿਉਂਕਿ ਇੰਨੀ ਛੇਤੀ ਜਿਹੜੇ ਮੰਨ ਕੇ ਚਲੋ ਬਲਕ ਦੇ ਵਿੱਚ ਸਪਲਾਈ ਤਿਆਰ ਹੋਈ ਵੀ ਹੈ, ਉਹ ਪਤਾ ਨਹੀਂ ਕਿੱਥੇ ਕਿੱਥੇ ਪਈ ਹੈ, ਤੇ ਉਹਦੇ ਤੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣ ਵਾਲੀ। ਧੰਨਵਾਦ ਜੀ।